ਪੰਜਾਬ ਅੰਦਰ ਅਵਾਰਾ ਕੁੱਤਿਆਂ ਦਾ ਕਹਿਰ ਲਗਾਤਾਰ ਜਾਰੀ ਆ। ਤਾਜ਼ੀ ਘਟਨਾ ਜਿਹੜੀ ਆ ਉਹ ਫਿਰੋਜ਼ਪੁਰ ਵਿੱਚ ਵਾਪਰੀ ਆ, ਜਿੱਥੋਂ ਦੇ ਗੋਲਡਨ ਇਨਕਲੇਵ ਵਿੱਚ ਅਵਾਰਾ ਕੁੱਤਿਆਂ ਨੇ ਗਲੀ 'ਚ ਖੇਡ ਰਹੇ ਬੱਚਿਆਂ ਨੂੰ ਜਿਹੜਾ ਨੋਚ-ਨੋਚ ਖਾਧਾ। ਤਾਂ ਮੌਕੇ ਦੀ CCTV ਤਸਵੀਰ ਵੀ ਸਾਹਮਣੇ ਆਈ ਆ, ਉਹ ਵੀ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਆ। ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਇਹ ਮੌਕੇ ਦੀ CCTV ਤਸਵੀਰ ਆ, ਜਿਸ ਵਿੱਚ ਸਾਫ਼ ਦੇਖਿਆ ਜਾ ਸਕਦਾ ਕਿ ਬੱਚੇ ਜਿਹੜੇ ਆ ਉਹ ਗਲੀ ਵਿੱਚ ਖੇਡ ਰਹੇ ਆ ਤੇ ਅਵਾਰਾ ਕੁੱਤੇ ਜਿਹੜੇ ਆ ਉਹ ਗਲੀ ਵਿੱਚ ਫਿਰਦੇ ਆ। ਤਾਂ ਬੱਚੇ ਦੇ ਉੱਪਰ ਕੁੱਤੇ ਜਿਹੜੇ ਆ ਉਹ ਅਟੈਕ ਕਰ ਦਿੰਦੇ ਆ ਤੇ ਬੱਚੇ ਨੂੰ ਨੋਚ ਨੋਚ ਜਿਹੜਾ ਉਹ ਖਾ ਜਾਂਦੇ ਆ ਤੇ ਕਾਫੀ ਜ਼ਖਮ ਜਿਹੜੇ, ਗਹਿਰੇ ਜ਼ਖਮ ਜਿਹੜੇ ਆ ਉਹ ਦੱਸੇ ਜਾ ਰਹੇ ਆ ਬੱਚੇ ਦੇ ਹੋਏ ਆ। ਤਾਂ ਇਸ ਸੰਬੰਧੀ ਅਸੀਂ ਪਰਿਵਾਰ ਨਾਲ ਵੀ ਗੱਲਬਾਤ ਕੀਤੀ ਆ, ਤਾਂ ਪਰਿਵਾਰ ਨੇ ਦੱਸਿਆ ਕਿ ਲਗਾਤਾਰ ਹੀ ਫਿਰੋਜ਼ਪੁਰ ਵਿੱਚ ਅਵਾਰਾ ਕੁੱਤਿਆਂ ਦਾ ਕਹਿਰ ਜਿਹੜਾ ਉਹ ਦੇਖਣ ਨੂੰ ਮਿਲ ਰਿਹਾ, ਜਿਸ ਵੱਲ ਪ੍ਰਸ਼ਾਸਨ ਨੂੰ ਜਿਹੜਾ ਉਹ ਧਿਆਨ ਦੇਣਾ ਚਾਹੀਦਾ। ਇਹਨਾਂ ਕੁੱਤਿਆਂ ਨੂੰ ਜਾਂ ਤਾਂ ਕਿਤੇ ਰੱਖਿਆ ਜਾਣਾ ਚਾਹੀਦਾ ਜਾਂ ਇਹਨਾਂ ਦੀ ਨਸਬੰਦੀ ਜਿਹੜੀ ਆ ਉਹ ਕੀਤੀ ਜਾਣੀ ਚਾਹੀਦੀ ਆ, ਤਾਂ ਜੋ ਇਹਨਾਂ ਦੀ ਗਿਣਤੀ ਵਿੱਚ ਵਾਧਾ ਜਿਹੜਾ ਉਹ ਨਾ ਹੋ ਸਕੇ। ਤਾਂ ਕੀ ਕੁਝ ਕਹਿਣਾ ਹੈ ਪਰਿਵਾਰਕ ਮੈਂਬਰਾਂ ਦਾ ਹੋਰ, ਉਹ ਵੀ ਤੁਹਾਨੂੰ ਸੁਣਾ ਦਿੰਦੇ ਆ। ਭਾਜੀ, ਕੀ ਨਾਮ ਕੀ ਤੁਹਾਡਾ?
ਮੇਰਾ ਨਾਮ ਸਾਹਿਲ ਗੁਰੇਜਾ ਜੀ।
ਸਾਹਿਲ ਜੀ, ਇੱਕ CCTV viral ਹੋ ਰਹੀ ਹੈ ਜਿਸ ਵਿੱਚ ਕੁਝ ਅਵਾਰਾ ਕੁੱਤੇ ਬੱਚੇ ਨੂੰ ਨੋਚ ਰਹੇ ਆ, ਕੀ ਘਟਨਾ ਵਾਪਰੀ ਹੈ?
ਦੇਖੋ ਜੀ, ਪਰਸੋਂ ਰਾਤ ਦੀ ਗੱਲ ਹੈ ਜੀ, ਮੇਰਾ ਭਤੀਜਾ ਗੋਲਡਨ ਇਨਕਲੇਵ ਰਹਿੰਦੇ ਆ ਉਹ, ਤੇ ਬੱਚੇ ਖੇਲ ਰਹੇ ਸੀਗੇ ਬਾਹਰ, ਇੱਕੋ ਦਮ ਉਹ ਡੌਗ ਨੇ, ਸਟ੍ਰੇ ਡੌਗ ਸੀਗਾ, ਉਹਨੇ ਆ ਕੇ ਬੱਚੇ ਦੇ ਅਟੈਕ ਕਰ ਦਿੱਤਾ। ਉਹਦੇ ਕਾਫੀ ਜ਼ਿਆਦਾ ਜ਼ਖਮ ਇੱਥੇ ਆਏ, ਬਹੁਤ ਬਲੀਡਿੰਗ ਹੋਈ ਹੈ, ਇੱਥੇ ਆਰਮ 'ਤੇ ਲੱਗੀ ਹੈ, ਬੈਕ 'ਤੇ ਉਹਨੂੰ ਬਹੁਤ ਜ਼ਿਆਦਾ ਬਾਈਟਸ ਕੀਤੇ ਨੇ। ਤਾਂ ਸ਼ੁਕਰ ਹੈ ਥੋੜ੍ਹਾ ਬਚਾਅ ਹੋ ਗਿਆ, ਬਟ ਬਹੁਤ ਜ਼ਿਆਦਾ ਬਲੀਡਿੰਗ ਹੋਈ ਆ। ਅਸੀਂ ਫਿਰ ਉਹਨੂੰ ਰਸ਼ ਕਰਕੇ ਲੈ ਕੇ ਗਏ ਹਾਂ ਬਾਗੀ ਹਸਪੀਟਲ। ਉੱਥੇ ਉਹਦਾ ਟਰੀਟਮੈਂਟ ਹੋਇਆ, ਕਾਫੀ ਇੰਜੈਕਸ਼ਨਸ ਲੱਗੇ ਨੇ ਉਹਨੂੰ, ਬਟ ਹੁਣ ਆਊਟ ਆਫ ਡੇਂਜਰ ਆ ਉਹ।
ਕਿੰਨੇ ਕੁ ਵਜੇ ਦੀ ਘਟਨਾ ਇਹ?
ਇਹ ਜੀ ਅਰਾਊਂਡ 8 ਕੁ ਵਜੇ ਦੀ ਘਟਨਾ ਹੈਗੀ ਹੈ ਸ਼ਾਮ ਦੀ। ਬੱਚੇ ਖੇਲਦੇ ਪਏ ਸੀਗੇ ਤੇ ਉਦੋਂ ਇਹ ਬੱਚੇ ਦੇ ਉੱਤੇ ਅਟੈਕ ਕਰ ਦਿੱਤਾ ਡੌਗ ਨੇ।
ਇਹ ਡੌਗ ਜਿਹੜੇ ਕਿਸੇ ਨੇ ਰੱਖੇ ਹੋਏ ਸੀ ਜਾਂ ਗਲੀ 'ਚ ਅਵਾਰਾ ਸੀਗੇ?
ਨਹੀਂ ਜੀ, ਸਟ੍ਰੇ ਡੌਗਸ ਨੇ ਸਾਰੇ, ਰੱਖੇ ਕਿਸੇ ਨੇ ਨਹੀਂ ਹੈ। ਸਟ੍ਰੇ ਡੌਗ ਘੁੰਮ ਰਹੇ ਸੀਗੇ, ਉਹਨੇ ਇੱਕੋ ਦਮ ਅਟੈਕ ਕੀਤਾ ਬੱਚੇ ਦੇ ਉੱਤੇ, ਉਹ ਬੱਚੇ ਨੂੰ ਨਾਲੋਂ ਹੀ ਲੈ ਗਿਆ ਉਹ ਖਿੱਚ ਕੇ ਉਹ।
ਤਾਂ ਕਿਵੇਂ ਦੇਖਦੇ ਹੋ ਕਿ ਲਗਾਤਾਰ ਹੀ ਅਜਿਹੇ ਮਾਮਲੇ ਜਿਹੜੇ ਆ ਉਹ ਸਾਹਮਣੇ ਆ ਰਹੇ ਆ, ਅਵਾਰਾ ਕੁੱਤਿਆਂ ਵੱਲੋਂ ਬੱਚਿਆਂ ਨੂੰ ਨੋਚਿਆ ਜਾ ਰਿਹਾ?
ਦੇਖੋ ਜੀ, ਬਹੁਤ ਸਾਰੀ ਘਟਨਾਵਾਂ ਆਪਾਂ ਵੈਸੇ ਵੀ ਵੀਡੀਓਜ਼ 'ਤੇ ਦੇਖਦੇ ਹਾਂ, ਕਦੀ ਦਿੱਲੀ ਦੀ ਹੈ, ਕਦੀ ਕਿੱਥੋਂ ਦੀ ਹੈ, ਬਹੁਤ ਸਾਰੀ ਘਟਨਾਵਾਂ ਆ ਰਹੀਆਂ। ਇਨਫੈਕਟ ਆਪਣੇ ਸ਼ਹਿਰ ਦੇ ਵਿੱਚ ਵੀ ਬਹੁਤ ਜ਼ਿਆਦਾ, ਜਦੋਂ ਵੀ ਆਪਾਂ ਰਾਤੀ ਨਿਕਲਦੇ ਹਾਂ ਰੋਡਸ 'ਤੇ ਬਹੁਤ ਜ਼ਿਆਦਾ ਸਟ੍ਰੇ ਡੌਗਸ ਨੇ। ਪ੍ਰਸ਼ਾਸਨ ਨੂੰ ਇਹਦੇ ਉੱਤੇ ਕੋਈ ਨਾ ਕੋਈ ਸਟੈਪ ਇਨ ਕਰਨਾ ਚਾਹੀਦਾ, ਕਿਉਂਕਿ ਇਹ ਅਟੈਕ ਕਿਸੇ 'ਤੇ ਵੀ ਹੋ ਸਕਦਾ, ਵੱਡੇ 'ਤੇ ਵੀ, ਬੱਚੇ 'ਤੇ ਵੀ। ਅੱਜ ਸਾਡੇ ਬੱਚੇ 'ਤੇ ਹੋਇਆ, ਕੱਲ੍ਹ ਨੂੰ ਕਿਸੇ ਬੱਚੇ 'ਤੇ ਵੀ ਹੋ ਸਕਦਾ। ਤੇ ਪ੍ਰਸ਼ਾਸਨ ਨੂੰ ਇਹਦੇ 'ਤੇ ਸਟੈਪ ਕਰਨਾ ਚਾਹੀਦਾ। ਇਹ ਚੀਜ਼ਾਂ ਹਾਲੇ ਤਾਂ ਬੱਚਾ ਛੋਟਾ ਹੈਗਾ ਤੇ ਬਚਾਅ ਹੋ ਗਿਆ, ਤੇ ਜੇ ਕਿਸੇ ਨੂੰ ਹੋਰ ਦੇ ਹੋਵੇ ਤੇ ਬੱਚਾ ਕਿੱਥੇ ਵੀ ਬਾਈਟ ਕਰ ਸਕਦਾ ਡੌਗ। ਇਹ ਬਹੁਤ ਰਿਸਕੀ ਹੈ ਸਭ ਦੀ ਲਾਈਫ ਵਾਸਤੇ।
ਠੀਕ।